ਜੀ ਆਪਾਂ ਪਹੁੰਚੇ ਹਾਂ ਤਲਵੰਡੀ ਸਾਬੋ। ਆਦੇ ਆਪਣੇ ਪੇਜ ਤੇ ਸਾਰੇ ਵੀਰਾਂ ਭਰਾਵਾਂ ਦਾ ਸਵਾਗਤ ਆ। ਤਲਵੰਡੀ ਮੰਡੀ ਬਹੁਤ ਭਰੀ ਹੋਈ ਆ, ਤੁਹਾਨੂੰ ਦਿਖਾਉਣੇ ਆ ਟਰੈਕਟਰਾਂ ਦੇ ਰੇਟ ਤੇ ਦਿੰਨੇ ਆ ਜਾਣਕਾਰੀ। ਆ ਖੜਾ ਬਾਈ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਸੱਤ ਮਾਡਲ, ਤਿੰਨ ਲੱਖ ਦਸ ਹਜ਼ਾਰ ਰੁਪਇਆ ਰੇਟ ਆ। ਟਾਇਰਾਂ ਟੂਰਾਂ ਦੀ ਹਾਲਤ ਵਧੀਆ ਪਈ ਆ। ਆ ਫਾਰਮ ਸੱਠ ਖੜਾ ਬਾਈ ਜੀ, ਦੋ ਹਜ਼ਾਰ ਮਾਡਲ, ਦੋ ਚਾਲੀ ਇਹਦਾ ਰੇਟ ਆ। ਆ ਸੈਂਟਰ ਗੇਅਰ ਸੱਤ ਸੌ ਤੀਹ ਖੜਾ ਸੋਨਾਲੀਕਾ, ਦੋ ਹਜ਼ਾਰ ਅਠਾਰਾਂ, ਟਾਇਰ ਟੂਰ ਜਮਾਂ ਨਵਿਆਂ ਵਰਗੇ ਆ ਤੇ ਇਹਦਾ ਰੇਟ ਹੈਗਾ ਬਾਈ ਜੀ ਤਿੰਨ ਲੱਖ ਵੀਹ ਹਜ਼ਾਰ ਰੁਪਿਆ। ਅਰਜਨ ਖੜਾ ਪੀ ਵੀ ਛੇ, ਇਹਦਾ ਰੇਟ ਹੈਗਾ ਜੀ ਦੋ ਹਜ਼ਾਰ ਇੱਕੀ ਮਾਡਲ ਛੇ ਪੰਤਾਲੀ, ਦੋ ਹਜ਼ਾਰ ਦਸ ਮਾਡਲ ਪਚਵੰਜਾ ਸੌ ਹਾਲੈਂਡ ਖੜਾ, ਇਹਦਾ ਰੇਟ ਦੋ ਹਜ਼ਾਰ ਦਸ ਮਾਡਲ ਆ, ਟਾਇਰ ਟੂਰ ਵਧੀਆ ਪਿਆ, ਇਹਦਾ ਰੇਟ ਹੈਗਾ ਚਾਰ ਨੱਬੇ, ਦੋ ਹਜ਼ਾਰ ਦਸ ਮਾਡਲ ਆ। ਫਾਰਮ ਸੱਠ ਖੜਾ, ਇਹਦੇ ਟਾਇਰ ਟੂਰ ਵਧੀਆ ਪਏ ਨੇ। ਦੋ ਹਜ਼ਾਰ ਪੰਦਰਾਂ ਮਾਡਲ ਸਾਈਡ ਗੇਅਰ, ਇਹਦਾ ਰੇਟ ਹੈਗਾ ਚਾਰ ਅੱਸੀ ਜੀ। ਬਾਕੀ ਤੁਹਾਨੂੰ ਆਪਾਂ ਅਪਡੇਟ ਦਿੰਦੇ ਰਵਾਂਗੇ ਆਪਣੇ ਚੈਨਲਾਂ ਤੇ, ਹੋਰ ਟਰੈਕਟਰਾਂ ਦੀ ਜਾਣਕਾਰੀ ਦਿੰਦੇ ਰਵਾਂਗੇ। ਆਹ ਦੇਖ ਲਓ, ਬਹੁਤ ਟਰੈਕਟਰ ਖੜੇ ਨੇ, ਬਹੁਤ ਹੀ ਮੰਡੀ ਭਰੀ ਹੋਈ ਆ। ਸਾਰੇ ਵੀਰ ਭਰਾ ਦੇਖ ਲਓ। ਆਸ਼ਾ ਖੜਾ ਜੀ ਦੋ ਹਜ਼ਾਰ ਅਠਾਰਾਂ ਮਾਡਲ ਦੋ ਪੰਤਾਲੀ, ਜੌਂਡੀਅਰ ਖੜਾ ਜੀ ਦੋ ਹਜ਼ਾਰ ਅਠਾਰਾਂ ਮਾਡਲ ਛੇ ਪੈਂਤੀ ਤੇ ਆ ਲੀਲਾ ਮਹਿੰਦਰਾ ਖੜਾ ਜੀ, ਕੰਜੂਸ ਵਾਲਾ ਟਰੈਕਟਰ ਬਹੁਤ ਚੰਗਾ ਇਹ, ਤੇ ਇਹਦਾ ਨੱਬੇ ਮਾਡਲ ਤੇ ਨੱਬੇ ਹਜ਼ਾਰ ਰੁਪਇਆ ਰੇਟ ਆ ਜੀ। ਤੇ ਆਇਸ਼ਰ ਖੜਾ ਜੀ, ਆ ਟਰਾਲੀ ਖੜੀ ਆ ਇੱਕ, ਆ ਨਵੀਂ ਟਰਾਲੀ ਖੜੀ ਆ, ਅਰਜਨ ਖੜਾ ਜੀ, ਦੇਖ ਲਓ। ਤੇ ਜੌਂਡੀਅਰ ਸਾਰੇ ਟਰੈਕਟਰ ਹੀ ਨੇ ਇੱਥੇ ਜੀ। ਆ ਟਰਾਲਾ ਦੇਖ ਲਓ ਵੀਰ ਭਰਾ, ਟਰਾਲੀ ਬਿਨਾਂ ਬੈੱਡ ਤੋਂ ਆ ਬਈ ਇਹਦਾ। ਦੇਖੋ ਰੇਟ ਹੋਇਆ ਤੁਹਾਨੂੰ ਜ਼ਰੂਰ ਦੱਸਾਂਗੇ, ਨਹੀਂ ਵੀਡੀਓ 'ਚ ਦੇਖ ਲਓ ਤੁਸੀਂ। ਆ ਇੱਕ ਨਵੀਂ ਟਰਾਲੀ ਖੜੀ ਆ ਬਾਈ ਜੀ, ਰੇਟ ਇਹ 'ਤੇ ਵੀ ਨਹੀਂ ਲਿਖਿਆ ਹੋਇਆ। ਫਾਰਮ ਸੱਠ ਜੀ, ਘੋੜਾ ਬੰਪਰ ਲੱਗਿਆ ਹੋਇਆ ਵਧੀਆ, ਵੱਡੀਆਂ ਹੈੱਡਲਾਈਟਾਂ ਲੱਗੀਆਂ ਹੋਈਆਂ। ਆਇਸ਼ਰ ਖੜਾ ਜੀ ਐਕਸ ਆਰ ਟਰੇਸ ਦੋ ਹਜ਼ਾਰ ਛੇ ਮਾਡਲ, ਇੱਕ ਪੈਂਹਠ ਰੇਟ ਆ ਜੀ। ਆ ਸਤਾਨਵੇਂ ਮਾਡਲ ਆਇਸ਼ਰ ਖੜਾ, ਰੇਟ ਇੱਕ ਤੀਹ ਜੀ ਇਹਦਾ। ਆਹ ਖੜਿਆ ਬਹੁਤ ਟਰੈਕਟਰ, ਦੇਖ ਲਓ, ਮੰਡੀ ਭਰੀ ਹੋਈ ਆ ਪੂਰੀ। ਆਹ ਖੜਾ ਐਚ ਟੀ ਐਮ ਉਣਾਹਠ ਗਿਆਰਾਂ ਸਿੱਧੂ, ਪਚਾਨਵੇਂ ਪਚਾਨਵੇਂ ਮਾਡਲ ਆ ਜੀ, ਇੱਕ ਪੰਤਾਲੀ ਇਹਦਾ ਰੇਟ ਆ। ਆਹ ਦੇਖ ਲਓ, ਆਹ ਟਰੈਕਟਰ ਹੀ ਟਰੈਕਟਰ ਖੜਿਆ ਜੀ ਸਾਰੀ ਮੰਡੀ 'ਚ। ਹਰਿਆਣਾ ਨੰਬਰ ਅਰਜਨ ਖੜਾ ਨਵੀਂ ਹਾਲਤ ਜੀ, ਉੱਨੀ ਮਾਡਲ, ਪੰਜ ਪਚਾਨਵੇਂ ਰੇਟ ਆ ਜੀ। ਆਹ ਸਟੈਂਡਰਡ ਖੜਾ ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਤੀਹ ਰੇਟ ਆ ਜੀ, ਪੰਜਾਬ ਨੰਬਰ ਆ। ਆਹ ਦੇਖ ਲਓ, ਸਾਰੀ ਮੰਡੀ ਭਰੀ ਪਈ ਆ। ਤੁਹਾਨੂੰ ਹੋਰ ਵੀ ਦਿਖਾਉਣੇ ਅੱਗੇ, ਦਿੰਨੇ ਆ ਜਾਣਕਾਰੀ।
ਨਵੀਂ ਨਵੀਂ ਅਪਡੇਟ ਲਈ ਸਾਡੇ ਚੈਨਲ ਨਾਲ ਜੁੜੋ, ਸਾਡੇ ਪੇਜ ਨੂੰ ਫੋਲੋ ਕਰੋ ਸਾਰੇ ਵੀਰ ਭਰਾ, ਤੁਹਾਨੂੰ ਜਾਣਕਾਰੀਆਂ ਦਿੰਦੇ ਰਵਾਂਗੇ ਆਪਾਂ। ਤੇ ਆਹ ਟਰਾਲੀ ਦੇਖ ਲਓ, ਇਹਦਾ ਰੇਟ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਆਹ ਮਹਿੰਦਰਾ ਸੋਨਾਲੀਕਾ ਦੋ ਹਜ਼ਾਰ ਪੰਜ ਮਾਡਲ, ਦੋ ਉੱਨੀ ਰੇਟ ਆ, ਇੱਕ ਪੈਂਤੀ। ਆਹ ਦੇਖ ਲਓ ਜੀ, ਸਾਰੇ ਤੁਹਾਨੂੰ ਦਿਖਾਈ ਜਾਵਾਂਗੇ ਆਪਾਂ ਗਾਹਾਂ ਦੀ ਗਾਹਾਂ, ਅੱਗੇ ਤੋਂ ਅੱਗੇ ਹੋਰ ਜਾਣਕਾਰੀ ਦਿੰਦੇ ਰਵਾਂਗੇ ਤੁਹਾਨੂੰ। ਬਣੇ ਰਹੋ ਆਪਣੇ ਚੈਨਲ ਨਾਲ, ਵੱਧ ਤੋਂ ਵੱਧ ਫੋਲੋ ਕਰੋ ਆਪਣੇ ਪੇਜ ਨੂੰ ਅਪਡੇਟ ਦੇਖਣ ਲਈ। ਦੋ ਹਜ਼ਾਰ ਚੌਦਾਂ ਜੀ ਸੋਨਾਲੀਕਾ ਚਾਰ ਪੰਜਾਹ, ਦੋ ਹਜ਼ਾਰ ਸਤਾਰਾਂ ਛੱਤੀ ਤੀਹ ਛੇ ਪੈਂਤੀ, ਦੋ ਹਜ਼ਾਰ ਬਾਈ ਮਾਡਲ ਅੱਠ ਸੌ ਪਚਵੰਜਾ ਜੀ ਸੱਤ ਲੱਖ। ਅਰਜਨ ਆ ਗਿਆ ਜੀ ਦੋ ਹਜ਼ਾਰ ਇੱਕੀ ਮਾਡਲ ਛੇ ਪੈਂਤੀ। ਜੌਂਡੀਅਰ ਜਮਾ ਨਵਾਂ ਹੀ ਹੈ ਜੀ, ਦੋ ਹਜ਼ਾਰ ਬਾਈ ਮਾਡਲ ਸੱਤ ਪੈਂਹਠ ਰੇਟ ਆ ਜੀ, ਦੇਖ ਲਓ। ਆਹ ਮੈਸੀ ਖੜਾ ਜੀ। ਬਾਕੀ ਤੁਹਾਨੂੰ ਹੋਰ ਆਪਾਂ ਦਿਖਾਉਂਦੇ ਰਵਾਂਗੇ, ਆਪਣੇ ਪੇਜ ਨਾਲ ਜੁੜੇ ਰਹੋ ਸਾਰੇ ਵੀਰ ਭਰਾ, ਵੱਧ ਤੋਂ ਵੱਧ ਟਰੈਕਟਰਾਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਰਵਾਂਗੇ। ਅੱਠ ਸੌ ਪਚਵੰਜਾ ਖੜਾ ਜੀ, ਟਾਇਰ ਟੂਰ ਤੁਸੀਂ ਆਪ ਦੇਖ ਲਓ। ਇਹਦਾ ਰੇਟ ਹੈਗਾ ਡੇਢ ਲੱਖ ਤੇ ਮਾਡਲ ਹੈਗਾ ਇੱਕ ਲੱਖ ਇੱਕ ਦੋ ਹਜ਼ਾਰ ਪਚਾਨਵੇਂ ਮਾਡਲ ਹੈ ਜੀ ਇਹ, ਉੱਨੀ ਸੌ ਪਚਾਨਵੇਂ ਮਾਡਲ ਹੈ ਜੀ ਇਹ। ਅਤੇ ਆਹ ਖੜਾ ਜੀ ਉੱਨੀ ਸੌ ਸਤਾਨਵੇਂ ਮਾਡਲ, ਪੰਜਾਬ ਨੰਬਰ ਹੈ ਜੀ, ਸਵਰਾਜ ਸੱਤ ਸੌ ਪੈਂਤੀ ਅਤੇ ਡੇਢ ਲੱਖ ਰੁਪਈਏ ਦਾ ਰੇਟ ਹੈ ਜੀ। ਆਹ ਖੜਾ ਜੀ ਇੱਕ ਸਵਰਾਜ ਜਮਾ ਨਵਿਆਂ ਵਰਗਾ ਸੱਤ ਸੌ ਚੁਤਾਲੀ, ਦੋ ਹਜ਼ਾਰ ਸਤਾਰਾਂ ਮਾਡਲ ਆ, ਟਾਇਰ ਟੂਰਾਂ ਦੀ ਹਾਲਤ ਵਧੀਆ ਪਈ ਹੈ, ਚਾਰ ਪਚਾਨਵੇਂ ਜੀ। ਦੋ ਹਜ਼ਾਰ ਸੱਤ ਮਾਡਲ ਸੋਨਾਲੀਕਾ ਪੈਂਤੀ ਦੋ ਪਚਵੰਜਾ ਜੀ। ਡੀ ਆਈ ਪੈਂਹਠ ਮਹਿੰਦਰਾ ਜੀ, ਦੋ ਹਜ਼ਾਰ ਮਾਡਲ ਹੈ ਜੀ, ਰੇਟ ਹੈਗਾ ਇੱਕ ਲੱਖ ਛਿਆਨਵੇਂ ਹਜ਼ਾਰ। ਆਹ ਤਰਵੰਜਾ ਦਸ ਜੌਂਡੀਅਰ ਦੋ ਹਜ਼ਾਰ ਨੌ ਮਾਡਲ ਹੈ ਜੀ ਅਤੇ ਰੇਟ ਹੈਗਾ ਤਿੰਨ ਲੱਖ ਪਝੱਤਰ ਹਜ਼ਾਰ। ਟਾਇਰਾਂ ਟੂਰਾਂ ਦੀ ਹਾਲਤ ਵਧੀਆ ਪਈ ਆ। ਸੋਨਾਲੀਕਾ ਸੱਤ ਸੌ ਪੰਜਾਹ ਜੀ, ਦੋ ਹਜ਼ਾਰ ਤੇਰ੍ਹਾਂ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਈਆ ਰੇਟ ਆ। ਆਹ ਫਾਰਮ ਸੱਠ ਜੀ, ਸੱਠ ਪਚਵੰਜਾ, ਇਹਦਾ ਰੇਟ ਹੈਗਾ ਛੇ ਵੀਹ, ਦੋ ਹਜ਼ਾਰ ਵੀਹ ਮਾਡਲ ਆ ਜੀ। ਬਾਕੀ ਤੁਸੀਂ ਆਹ ਦੇਖ ਲਓ, ਸਾਰੀ ਮੰਡੀ ਭਰੀ ਹੋਈ ਆ। ਅੱਠ ਸੌ ਪਚਵੰਜਾ ਖੜਾ ਜੀ, ਆਹ ਦੇਖ ਲਓ, ਇਹਦਾ ਵੀ ਰੇਟ ਤੁਹਾਨੂੰ ਦੱਸਦੇ ਹਾਂ। ਦੋ ਹਜ਼ਾਰ ਸੋਲਾਂ ਮਾਡਲ, ਚਾਰ ਅੱਸੀ ਪੰਜਾਬ ਨੰਬਰ ਹੈ ਜੀ, ਇੱਕ ਸੱਤ ਸੌ ਪੰਜਾਹ ਖੜਾ। ਦੋ ਹਜ਼ਾਰ ਛੇ ਮਾਡਲ, ਢਾਈ ਲੱਖ ਰੁਪਈਆ ਰੇਟ ਆ, ਟਾਇਰਾਂ ਟੂਰਾਂ ਦੀ ਹਾਲਤ ਵਧੀਆ। ਸਵਰਾਜ ਸੱਤ ਸੌ ਚੁਤਾਲੀ ਜੀ, ਦੋ ਹਜ਼ਾਰ ਮਾਡਲ ਆ ਅਤੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਏ ਦੀ ਡਿਮਾਂਡ ਹੈ ਜੀ। ਆਹ ਸੋਨਾਲੀਕਾ ਸਾਈਡ ਗੇਅਰ ਦੋ ਲੱਖ ਦੋ ਹਜ਼ਾਰ ਪੰਜ ਮਾਡਲ ਆ ਜੀ, ਇਹਦੀ ਡਿਮਾਂਡ ਦੱਸੀ ਨਹੀਂ ਹੋਈ। ਆਹ ਦੇਖ ਲਓ, ਆਹ ਫੇਰ ਖੜਾ ਨਗੀਨਾ ਟਰੈਕਟਰ ਹੀ ਹੈ ਜਮਾਂ ਅੱਠ ਸੌ ਪਚਵੰਜਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਇਹਦੇ ਬਾਰੇ ਅਤੇ ਇਹਦਾ ਰੇਟ ਤੁਹਾਨੂੰ ਦਿਖਾਈ ਦਿੱਤਾ ਸੀ, ਇੱਕ ਵਾਰੀ ਫੇਰ ਦੇਖ ਲਓ। ਪਚਾਨਵੇਂ ਮਾਡਲ, ਡੇਢ ਲੱਖ ਰੁਪਈਆ, ਟਾਇਰਾਂ ਟੂਰਾਂ ਦੀ ਹਾਲਤ ਤੁਸੀਂ ਆਪ ਦੇਖ ਲਓ। ਸਾਡੇ ਪੇਜ ਨੂੰ ਸਾਰੇ ਵੀਰ ਭਰਾ ਕਰ ਲਓ ਫੋਲੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ।